ਜਿਹੜੀ ਇਹ ਕੌਮ ਆ ਨਾ, ਇਹ ਕੋਈ ਮਿਟਾ ਨਹੀਂ ਸਕਦਾ, ਤਾਂ ਗੱਲ ਪੱਕੀ ਹੈ, ਇਹ ਨਿਸ਼ਚਿਤ ਗੱਲ ਹੈ, ਇਹਦਾ ਖਾਤਮਾ ਨਹੀਂ ਕੋਈ ਕਰ ਸਕਦਾ।
ਹੂੰ। ਹੂੰ ਹੂੰ। ਨਹੀਂ ਕਰ ਸਕਦਾ।
ਮੈਂ ਕਈ ਵਾਰੀ ਇਹ ਗੱਲ ਸੋਚਦਾ ਹੁੰਨਾ
ਹੂੰ।
ਵੀ ਜੇ ਇਹਨਾਂ ਡੋਗਰਿਆਂ ਦੀ ਜਗ੍ਹਾ ਤੇ ਆਪਣੇ ਆਪ ਦੇ ਬੰਦੇ ਸਿੱਖ ਸਿੰਘ ਪੂਰਨ ਰੂਪ ਤੇ ਉਹੀ ਬੰਦੇ ਸਥਾਪਿਤ ਹੁੰਦੇ ਉਸ ਜਗ੍ਹਾ ਤੇ, ਉਸ ਰਾਜ ਤੇ, ਤੇ ਨਾ ਇਹ ਗਦਾਰੀਆਂ ਹੁੰਦੀਆਂ ਤੇ ਨਾ ਇਹ ਕੁਛ ਹੁੰਦਾ।
ਹੂੰ। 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 ਹਾਂ।
ਪਰ ਪਰ ਅਸੀਂ ਭਾਣਾ ਮੰਨਦੇ ਨਾ, ਜੋ ਹੋਣਾ ਉਹ ਹੋਣਾ ਹੀ, ਉਹਨੇ ਹੋ ਕੇ ਹੀ ਰਹਿਣਾ।
ਹੂੰ।
ਇੱਥੇ ਸਭ ਨੂੰ ਇਹ ਪਰ ਸਿੱਖ ਪੰਥ ਆ ਨਾ, ਇਹਦੀ ਬਹੁਤ ਵੱਡਾ ਜਿਗਰਾਣਾ, ਇੱਥੇ ਹਰੇਕ ਨੂੰ ਅੱਜ ਹੀ ਆਇਆ ਜਿਹੜਾ ਮਰਜ਼ੀ ਆ ਜੇ।
ਹਾਂ, ਬਿਲਕੁਲ। ਤੇ ਸੱਚ ਜੀਤੇ ਬਾਈ, ਇੱਕ ਆਪਾਂ ਹੋਰ, ਹਾਂ ਹਾਂ।
ਹਾਂ, ਮੈਂ ਗੱਲ ਕਰਨੀ ਚਾਹੁੰਦਾ ਸੱਚ,
ਹਾਂ ਹਾਂ।
ਜਦੋਂ ਨਾ ਨਾਦਰ ਆਇਆ ਨਾ, ਨਾਦਰ ਪੁੱਛਦਾ ਅਬਦਾਲੀ ਨੂੰ, ਕਹਿੰਦਾ ਕਿਵੇਂ ਆ ਫਿਰ ਇਹ ਰਹਿੰਦੇ ਰੁੰਦੇ ਕਿਵੇਂ, ਕੀ ਹਿਸਾਬ ਕਿਤਾਬ ਇਹਨਾਂ ਦਾ?
ਹਾਂ।
ਉਹ ਕਹਿੰਦਾ ਜੰਗਲਾਂ 'ਚ ਰਹਿੰਦੇ ਆ ਇਹ।
ਹਾਂ।
ਇਹਨੂੰ ਜ਼ਕਰੀਆ ਨੂੰ ਪੁੱਛਦਾ ਉਹ, ਅਬਦਾਲੀ ਨਾਲ ਵੀ ਗੱਲਬਾਤ ਹੁੰਦੀ ਸੀ ਵੀ ਕਿਵੇਂ ਆ ਇਹ ਇਹ ਕੌਮ।
ਹਾਂ। ਹਾਂ। ਹਾਂ।
ਉਹ ਕਹਿੰਦਾ ਵੀ ਜਦੋਂ ਇਹ ਪੈਂਦੇ ਅੱਗੋਂ ਵਿਖਾਉਂਦੇ ਇਹਨੂੰ ਆਪਦਾ, ਉਹ ਕਹਿੰਦਾ ਵੀ ਕਿਵੇਂ ਆ?
ਹਾਂ। ਹਾਂ।
ਉਹ ਕਹਿੰਦਾ ਵੀ ਜੰਗਲਾਂ 'ਚ ਰਹਿੰਦੇ ਆ। ਕੀ ਖਾਂਦੇ ਆ? ਕਹਿੰਦਾ ਬਸ ਛੋਲੇ ਛੋਲੇ ਖਾਂਦੇ ਆ ਕਈ ਵਾਰੀ। ਹਾਂ, ਕਹਿੰਦਾ ਇਹ ਪ੍ਰਸ਼ਾਦਾ ਪਾਣੀ ਬਣਾਉ, ਲੰਗਰ ਬਣਾਉਂਦੇ ਆ ਇਹ, ਕੜਾਹੀ ਰੱਖ ਕੇ ਰਖਾ ਰੱਖ ਲੈਂਦੇ ਆ ਦੇ ਉਹ ਤਵੀ, ਰੋਟੀਆਂ ਬਣਾ ਲੈਂਦੇ ਆ, ਦਾਲ ਬਣਾ ਲੈਂਦੇ ਆ, ਜਿਹੋ ਜਿਹੀ ਹੁੰਦੀ ਆ ਬਣਾ ਕੇ ਉੱਚੀ ਦੇਣੇ ਇਹ ਫਤਿਹ ਬੁਲਾ ਕੇ ਆਵਾਜ਼ ਉੱਚੀ ਦੇਣੇ ਉਹ ਰੌਲਾ ਪਾ ਕੇ ਆਵਾਜ਼ ਦਿੰਦੇ ਆ ਵੀ ਗੁਰੂ ਸਾਹਿਬ ਦਾ ਲੰਗਰ ਤਿਆਰ ਆ, ਜਿਹਨੇ ਛਕਣਾ ਕੇ ਛਕ ਲਓ।
ਹੂੰ। ਹਾਂ। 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 ਹੂੰ।
ਜਿੱਥੋਂ ਜਿੱਥੋਂ ਤੱਕ ਆਵਾਜ਼ ਪੈਂਦੀ, ਇਹਨਾਂ ਦਾ ਕਹਿਣਾ ਇਹ ਆ, ਜਿੱਥੋਂ ਜਿੱਥੋਂ ਤੱਕ ਆਵਾਜ਼ ਪੈਂਦੀ ਆ ਉਹ ਬੰਦਾ ਛਕਣ ਜਾਂਦਾ।
ਹਾਂ। ਹਾਂ।
ਤੇ ਇਹ ਇਹ ਕਹਿੰਦੇ ਸਾਡੀ ਜਿੱਥੋਂ ਤੱਕ ਆਵਾਜ਼ ਜਾਂਦੀ, ਜਿਹੜਾ ਸੁਣਦਾ ਹੋਵੇ ਤਾਂ ਆ ਕੇ ਛਕ ਸਕਦਾ, ਵੀ ਉਹ ਛਕਣ ਆਉਂਦੇ ਆ।
ਵਾਹ। ਹਾਂ।
ਉਹ ਆਂਦਾ ਫਿਰ ਆਪ ਇਹ ਕੀ ਖਾਂਦੇ, ਮੰਨ ਲਓ ਖਾਂਦੇ ਆ ਇਹ ਘੱਟ ਜੇ ਜਾਂ ਧਾ ਕੇ ਆਪਾਂ ਹੀ ਦੁਸ਼ਮਣੀ ਕਰਦੇ ਵੀ ਆਪਾਂ ਪ੍ਰਸ਼ਾਦਾ ਜਾ ਕੇ ਛਕ ਆਉਣਾ, ਖਤਮ ਕਰ ਦੇਣਾ।
ਹੂੰ। ਹਾਂ। ਹਾਂ।
ਜੇ ਕੋਈ ਐਂ ਮੰਨ ਲਾ ਕੇ ਸਾਰੇ ਇਹਨਾਂ ਦਾ ਲੰਗਰ ਪ੍ਰਸ਼ਾਦਾ ਛਕ ਜੇ, ਫਿਰ ਇਹ ਆਂਦੇ ਫਿਰ ਇਹ ਰੱਬ ਦਾ ਭਾਣਾ ਵਾ, ਫਿਰ ਕੁਛ ਨਹੀਂ ਕਹਿੰਦੇ।
ਹਾਂ। ਹੂੰ।
ਇਹ ਕੌਮ ਹੈ ਜੀ, ਇਹ ਰੱਬ ਦਾ ਹੁਣ ਸ਼ੁਕਰ ਕਰ ਰਹੀ ਹੈ ਵੀ ਤੇਰਾ ਧੰਨਵਾਦ ਆ ਅਕਾਲ ਪੁਰਖ, ਸਭ ਤੇਰਾ ਹੀ ਭਾਣਾ, ਸ਼ੁਕਰ ਕਰਦੇ ਆ।
ਹੂੰ।
ਉਹਨੇ ਕਿਹਾ ਸੀ ਇਹ ਰਾਜ ਕਰੂਗੀ।
ਹੂੰ।
ਪਰ ਮੈਂ ਅੱਜ ਦੇ ਸਮੇਂ 'ਚ ਇੱਕ ਚੀਜ਼ ਵੇਖੀ, ਚਲੋ ਇੱਥੇ ਆਪਣੇ ਹੁਣ ਹੜ੍ਹ ਆਏ ਆ, ਚਲੋ ਸੰਗਤ ਨੇ ਬਹੁਤ ਹਰੇਕ ਨੇ ਤਿਲ ਫੁੱਲ ਜਿੰਨਾ ਯੋਗ ਦਿੱਤਾ, ਸਭ ਸਭ ਨੇ ਟੋਟਲ ਦਿੱਤਾ ਨਾ।
ਹੂੰ। ਹੂੰ, ਬਿਲਕੁਲ ਸਾਥ ਦਿੱਤਾ। ਹਾਂ। ਹਾਂ। ਹਾਂ।
ਇੱਥੇ ਕੋਈ ਰਾਸ਼ਨ ਦੀ ਕਮੀ ਨਹੀਂ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਪਰ ਇੱਥੇ ਜਿਵੇਂ ਹੁਣ ਕਿਹਾ ਨਾ ਗੱਲਾਂ ਇੱਥੇ ਛਿੜੀ ਯਾਰ, ਉਹ ਫਲਾਣੇ ਨੂੰ ਲਿਜਾਣ ਤੋਂ ਰੋਕਿਆ, ਉਹ ਫਲਾਨਾ ਵੱਧ ਲੈ ਗਿਆ, ਫਲਾਨਾ ਘੱਟ ਲੈ ਗਿਆ।
ਹੂੰ। ਹੂੰ।
ਮੈਂ ਇਹ ਗੱਲ ਸੋਚਦਾ ਨਾ ਵੀ ਉਸ ਮੌਕੇ ਦੁਸ਼ਮਣ ਨੇ ਵੀ ਇਹਨਾਂ ਦੀ ਸਲਾਹ ਕੀਤੀ ਹੈ ਵੀ ਜਿੰਨਾਂ ਕੋਲੇ ਖਤਮ ਹੋ ਜਾਣਾ ਤਾਂ ਵੀ ਵਾਹਿਗੁਰੂ ਦਾ ਮਤਲਬ ਭਾਣਾ ਹੀ ਕਿ ਤੇਰਾ ਭਾਣਾ, ਸ਼ੁਕਰ ਕਰਦੇ ਆ। ਤੇ ਅੱਜ ਸਾਡੇ ਕੋਲੇ ਸਾਰਾ ਕੁਝ ਤੇ ਕਾਹਤੋਂ ਚੋਲਰ ਮਚਾਤਾ ਇਹ ਗੱਲ ਦਾ,
ਹੂੰ। ਹਾਂ।
ਵੀ ਇਹ ਗੱਲ ਪਿੱਛੇ ਬਹਿਸ ਛਿੜੀ, ਕਾਹਤੋਂ ਚੋਲਰ ਮਚਾ ਲਿਆ? ਉਹ ਉਦੋਂ ਕਹਿੰਦਾ ਫਿਰ ਨਾਦਰ ਕਹਿੰਦਾ ਨਾ ਵੀ ਇਹ ਤੁਹਾਡੇ ਤੇ ਰਾਜ ਕਰਨਗੇ ਹੁਣ, ਇਹ ਇਹ ਹੁਣ ਤੁਹਾਡੇ ਤੇ ਰਾਜ ਕਰੂਗੀ ਕੌਣ?
ਹੂੰ। ਹਾਂ, ਸਹੀ ਹੈ।
ਜਿਹੜੀ ਮਸਤਾਨੇ ਫਿਲਮ ਉਹ 'ਚ ਉਹਨਾਂ ਨੇ ਵਿਖਾਇਆ ਸੀ ਨਾ ਵੀ ਨਕਲੀਆਂ ਨੇ ਨਾ ਐਂ ਕਰਕੇ ਵਿਖਾਇਆ ਸੀ, ਵਾਕਿਆ ਨਕਲੀ ਉਦੋਂ ਲੜੇ ਸੀਗੇ, ਉਹਨਾਂ ਨੇ ਰੂਪ ਹੀ ਅਰਦਾਸ ਹੀ ਕੀਤੀ ਸੀ, ਉਹਨਾਂ ਨੇ ਵੀ ਆਪਦੇ ਲੋਕ ਅਕਾਲ ਪੁਰਖ ਨੂੰ ਅਰਦਾਸ ਕਰਤੀ ਵੀ ਲੈ ਹੁਣ ਤੂੰ ਹੀ ਆ, ਉਹਨਾਂ ਨੂੰ ਕਿਹੜਾ ਲੜਨਾ ਆਉਂਦਾ ਸੀ।
ਹਾਂ। ਹਾਂ। ਹੂੰ। ਤੂੰ ਹੀ ਆ। ਹੂੰ।
ਤੇ ਉਦੋਂ ਉਹਨੇ ਫਿਰ ਤਾਂ ਕਹਿਣਾ ਵੀ ਜੇ ਜੇ ਨਕਲੀ ਆ ਤੇ ਅਸਲੀ ਕੀ ਹੋਣਗੇ? ਫਿਰ ਅਸਲੀ ਬਾਰੇ ਅਬਦਾਲੀ ਤੋਂ ਪੁੱਛਦਾ ਨਾਦਰ ਅਸਲੀਆਂ ਬਾਰੇ, ਅਬਦਾਲੀ ਕਹਿੰਦਾ ਫਿਰ ਇਹ ਜਿਹਾ ਇਹ।
ਹੂੰ। ਹੂੰ।
ਮੈਂ ਕਹਿੰਦਾ ਵੀ ਆਪਣਾ ਤਾਂ ਦੁਸ਼ਮਣ ਨੂੰ ਆਵਾਜ਼ ਮਾਰ ਕੇ ਆਪਣੇ ਪੁਰਖਿਆਂ ਨੇ ਪ੍ਰਸ਼ਾਦਾ ਛਕਾਇਆ, ਭੁੱਖੇ ਰਹਿ ਲਿਆ, ਤੇ ਆਪਾਂ ਤਾਂ ਆਪਦਿਆਂ ਤੇ ਹੀ ਚੋਲਰ ਪਾ ਕੇ ਬਹਿ ਗਏ, ਨਾਲੇ ਕਿਸੇ ਚੀਜ਼ ਦੀ ਕਮੀ ਕੋਈ ਨਹੀਂ ਸੀ।
ਬਿਲਕੁਲ ਬਿਲਕੁਲ। ਬਹਿ ਗਏ ਹੂੰ।
ਹੁਣ ਕਹਿੰਦੇ ਟਰੈਕਟਰ ਇੰਨੇ ਵੰਡਤੇ ਜੀ, ਇੰਨੇ ਵੰਡੀ ਜਾਂਦੇ ਆ ਜੀ, ਇੰਨਾ ਇਹਨੂੰ ਨਹੀਂ ਦਿੱਤਾ, ਇਹਨੂੰ ਦਿੱਤਾ, ਉਹ ਕਾਹ ਤੋਂ ਚਿੱਲਰ ਪਿਆ?
ਹੂੰ, ਸਹੀ ਗੱਲ, ਕਾਹਤੋਂ ਪਾਇਆ?
ਇਹ ਕਾਲ ਕੀ ਫੌਜ ਆ, ਸਭ ਕੋ ਕਾਲ ਨੇ ਦਿੱਤਾ, ਜੋ ਆਇਆ ਉਹ ਸਭ ਜੀ ਜੀ ਤੱਕ ਪਹੁੰਚਦਾ ਲੈ ਲਓ।
ਹਾਂ,
ਜਦੋਂ ਤੱਕ ਸਿੱਖ ਦਾ ਅੱਜ ਇਹੀ ਗੱਲ ਖੁਸ਼ੀ ਹੈ ਨਾ ਵੀ ਸਿੱਖ ਦੀ ਆਵਾਜ਼ ਹਰ ਹਰ ਇੱਕ ਚਾਰੇ ਪਾਸੇ ਕੋਨਿਆਂ ਤੇ ਆ।
ਬੱਸ ਲੈ ਲਓ। ਹੂੰ
ਇਹ ਵੀ ਰਾਜ ਦੀ ਇੱਕ ਮਤਲਬ ਇੱਕ ਨਿਸ਼ਾਨੀ ਆ।
ਹੂੰ।